ਵੱਡੀ ਖਬਰ ਇੱਕ ਆ ਰਹੀ ਹੈ ਹਿਮਾਚਲ ਤੋਂ, ਜਿੱਥੇ ਮੰਡੀ ਹਾਦਸੇ ਦੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਕੀਤਾ ਗਿਆ ਹੈ ਕਿ ਹਿਮਾਚਲ ਪ੍ਰਦੇਸ਼ ਬਿਜਲੀ ਬੋਰਡ ਅਤੇ ਇਸ ਦੇ ਨਾਲ ਹੀ ਹੈਦਰਾਬਾਦ ਦੇ ਇੰਜੀਨੀਅਰਿੰਗ ਕਾਲਜ ਦਾ ਪ੍ਰਬੰਧਨ ਢਾਈ ਢਾਈ ਲੱਖ ਰੁਪਏ ਦਾ ਮੁਆਵਜ਼ਾ ਇਹਨਾਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੇਗਾ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਹੈ ਕਿ ਲਾਰਜੀ ਡੈਮ ਦੇ ਪ੍ਰਬੰਧਨ ਤੇ ਜੋ ਐਫ ਆਈ ਆਰ ਚੱਲ ਰਹੀ ਹੈ, ਉਸ ਦੀ ਵੀ ਹਾਈ ਕੋਰਟ ਮੋਨੀਟਰਿੰਗ ਕਰੇਗਾ ਤੇ ਮੋਨੀਟਰਿੰਗ ਸੰਬੰਧੀ ਐਸ ਪੀ ਮੰਡੀ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਮੰਡੀ ਦੇ ਬਿਆਸ ਦਰਿਆ ਦੇ ਵਿੱਚ ਹੈਦਰਾਬਾਦ ਇੰਜੀਨੀਅਰਿੰਗ ਕਾਲਜ ਦੇ ਚੌਵੀ ਵਿਦਿਆਰਥੀ ਰੁੜ ਗਏ ਸੀ, ਕਿਉਂਕਿ ਲਾਰਜੀ ਡੈਮ ਤੋਂ ਅਚਾਨਕ ਬਿਨਾਂ ਕਿਸੇ ਚੇਤਾਵਨੀ ਦੇ ਪਾਣੀ ਛੱਡ ਦਿੱਤਾ ਗਿਆ ਸੀ। ਇਹ ਵਿਦਿਆਰਥੀ ਜੋ ਕਿ ਹਿਮਾਚਲ ਪ੍ਰਦੇਸ਼ ਘੁੰਮਣ ਲਈ ਆਏ ਸੀ, ਬਿਆਸ ਦਰਿਆ ਵਿੱਚ ਫੋਟੋਗ੍ਰਾਫੀ ਕਰ ਰਹੇ ਸੀ ਤੇ ਅਚਾਨਕ ਪਾਣੀ ਦਾ ਤੇਜ਼ ਵਹਾਅ ਆਇਆ ਤੇ ਆਪਣੇ ਨਾਲ ਇਹਨਾਂ ਵਿਦਿਆਰਥੀਆਂ ਨੂੰ ਰੋੜ ਕੇ ਲੈ ਗਿਆ। ਹਾਲੇ ਤੱਕ ਸਾਰੇ ਵਿਦਿਆਰਥੀਆਂ ਦੀਆਂ ਲਾਸ਼ਾਂ ਵੀ ਬਰਾਮਦ ਨਹੀਂ ਹੋਈਆਂ ਨੇ। ਹੁਣ ਤੱਕ ਸੋਲਾਂ ਵਿਦਿਆਰਥੀਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀ ਵਿਦਿਆਰਥੀਆਂ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਸਕਿਆ। ਹੋਰ ਜਾਣਕਾਰੀ ਲਈ ਜੁੜਦੇ ਹਾਂ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਦੇ ਨਾਲ। ਨਪਿੰਦਰ, ਹਿਮਾਚਲ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਨੇ ਮੁਆਵਜ਼ੇ ਦੇ, ਹੋਰ ਕੀ ਕੁਝ ਕਿਹਾ ਗਿਆ?
ਨਬੀ, ਫਿਲਹਾਲ ਕਿਉਂਕਿ ਲਗਾਤਾਰ ਦੋ ਤਿੰਨ ਵਾਰ ਸੁਣਵਾਈ ਹੋ ਚੁੱਕੀ ਹੈ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ, ਤਾਂ ਮਾਨਯੋਗ ਹਾਈ ਕੋਰਟ ਨੇ ਸਾਫ਼ ਹਦਾਇਤ ਕੀਤੀ ਹੈ ਕਿ ਕਿਤੇ ਨਾ ਕਿਤੇ ਕਿਉਂਕਿ ਪ੍ਰਸ਼ਾਸਨ ਨੂੰ ਪਿਛਲੀ ਵਾਰ ਝਾੜ ਵੀ ਪਾਈ ਗਈ ਸੀ ਕਿ ਜਿਹੜਾ ਸਹੀ ਜਵਾਬ ਪਹਿਲੀ ਪੇਸ਼ੀ ਦੌਰਾਨ ਜਵਾਬ ਵੀ ਨਹੀਂ ਕਰ ਪਾਇਆ ਸੀ ਹਿਮਾਚਲ ਸਰਕਾਰ ਤੋਂ, ਉਸ ਤੋਂ ਬਾਅਦ ਜਿਹੜਾ ਅੱਜ ਆਦੇਸ਼ ਦਿੱਤਾ ਗਿਆ ਹੈ ਕਿ ਵੀਐਨਆਰ ਇੰਜੀਨੀਅਰਿੰਗ ਕਾਲਜ ਕਾਲਜ ਹੈਗਾ ਜਿਹੜਾ, ਜਿੱਥੋਂ ਦੇ ਉਹ ਸਾਰੇ ਸਟੂਡੈਂਟ ਸਨ, ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਢਾਈ ਲੱਖ ਰੁਪਇਆ ਪ੍ਰਤੀ ਸਟੂਡੈਂਟ ਦੇ ਹਿਸਾਬ ਨਾਲ ਹਰ ਇੱਕ ਸਟੂਡੈਂਟ ਦੇ ਜਿਹੜੇ ਮਾਪਿਆਂ ਨੂੰ ਮੁਆਵਜ਼ਾ, ਔਰ ਨਾਲ ਹੀ ਹਿਮਾਚਲ ਪ੍ਰਦੇਸ਼ ਇਲੈਕਟ੍ਰੀਸਿਟੀ ਬੋਰਡ ਨੂੰ ਜਿਹੜਾ ਆਦੇਸ਼ ਦਿੱਤਾ ਗਿਆ ਕਿ ਢਾਈ ਲੱਖ ਰੁਪਇਆ ਹਰ ਇੱਕ ਸਟੂਡੈਂਟ ਦੇ ਜਿਹੜਾ ਜਿਹੜੇ ਬੱਚੇ ਇਸ ਦਰਿਆ ਦੇ ਵਿੱਚ ਰਹੇ ਨੇ, ਜਿਨ੍ਹਾਂ ਦੀ ਜਾਨ ਗਈ ਆ, ਉਹਨਾਂ ਦੇ ਪੇਰੈਂਟਸ ਨੂੰ, ਯਾਨੀ ਉਹਨਾਂ ਦੇ ਪਰਿਵਾਰ ਨੂੰ, ਯਾਨੀ ਕਿ ਕੁੱਲ ਮਿਲਾ ਕੇ ਪੰਜ ਲੱਖ ਰੁਪਇਆ ਇਹਨਾਂ ਦੇ ਹਰ ਇੱਕ ਜਿਹੜਾ ਸਟੂਡੈਂਟ ਹੈ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਨੂੰ ਪੰਜ ਪੰਜ ਲੱਖ ਰੁਪਇਆ ਮੁਆਵਜ਼ੇ ਦੇ ਵਜੋਂ ਦਿੱਤੇ ਜਾਣ ਦਾ ਆਦੇਸ਼ ਦਿੱਤਾ ਹੈ ਹਿਮਾਚਲ ਪ੍ਰਦੇਸ਼ ਗਵਰਨਮੈਂਟ ਨੇ। ਔਰ ਨਾਲ ਹੀ ਜਿਹੜਾ ਪੂਰੇ ਮਾਮਲੇ ਦੀ ਮੋਨੀਟਰਿੰਗ ਦੇ ਆਦੇਸ਼ ਦਿੱਤੇ ਗਏ ਨੇ ਕਿ ਇਸ ਪੂਰੇ ਮਾਮਲੇ ਦੀ ਜਿਹੜੀ ਸਰਕਾਰ ਆਪਣੇ ਤਰੀਕੇ ਦੇ ਨਾਲ ਜਿਹੜਾ ਹਰ ਇੱਕ ਪਹਿਲੂ ਤੋਂ ਜਾਂਚ ਕਰੇ ਕਿ ਆਖਿਰ ਕਿੱਥੇ ਕੀ ਕਮੀ ਰਹੀ ਹੈ, ਕੀ ਕੋਤਾਹੀ ਵਰਤੀ ਗਈ ਹੈ, ਕੌਣ ਲੋਕ ਜ਼ਿੰਮੇਵਾਰ ਨੇ ਇਹਨਾਂ ਮਾਸੂਮ ਬੱਚਿਆਂ ਦੀਆਂ ਜਾਨਾਂ ਜਾਣ ਦੇ ਲਈ।